Shiromani Akali Dal ਨੇ ਬਾਗੀ ਹੋਏ ਸੀਨੀਅਰ ਲੀਡਰਾਂ ਤੋਂ ਪਾਸਾ ਵੱਟ ਲਿਆ ਹੈ, ਜਿਸ ਮਗਰੋਂ ਬਾਗੀ ਆਗੂਆਂ ਦਾ ਪਾਰਾ ਹੁਣ ਹੋਰ ਚੜ੍ਹਨ ਲੱਗਾ ਹੈ। ਪਟਿਆਲਾ ਰੈਲੀ ਦੀ ਸਮਾਪਤੀ ਤੋਂ ਬਾਅਦ ਵੀ ਬਾਗੀ ਸੁਰਾਂ ਵਾਲੇ ਅਕਾਲੀ ਨੇਤਾਵਾਂ ਤੱਕ ਪਾਰਟੀ ਲੀਡਰਸ਼ਿਪ ਨੇ ਕੋਈ ਪਹੁੰਚ ਨਹੀਂ ਕੀਤੀ ਹੈ। ਬਾਗੀ ਲੀਡਰਾਂ ਨੇ ਵੀ ਹੁਣ ਦੋ ਟੁੱਕ ਫੈਸਲਾ ਲੈਣ ਦਾ ਮਨ ਬਣਾ ਲਿਆ ਹੈ। ਸੂਤਰਾਂ ਦੀ ਸੱਚ ਮੰਨੀਏ ਤਾਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੁਣ ਆਪਣੇ ਪਰਿਵਾਰ ਅੱਗੇ ਬੇਵਸ ਹੋ ਗਏ ਹਨ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਸ ਗੱਲ ਤੇ ਬਜਿੱਦ ਹਨ ਕਿ ਬਾਗੀਆਂ ਨੂੰ ਹੁਣ ਹੁਣ ਤੋਂ ਹੀ ਸਦਾ ਲਈ ਦੱਬ ਦਿੱਤਾ ਜਾਵੇ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਐਲਾਨ ਕੀਤਾ ਸੀ ਕਿ ਪਟਿਆਲਾ ਰੈਲੀ ਮਗਰੋਂ ਉਹ ਸਭ ਸੀਨੀਅਰ ਆਗੂਆਂ ਦੇ ਗਿਲੇ ਸ਼ਿਕਵੇ ਦੂਰ ਕਰ ਦੇਣਗੇ। ਸਾਬਕਾ ਮੁੱਖ ਮੰਤਰੀ ਬਾਦਲ ਰੈਲੀ ਮਗਰੋਂ ਪਿੰਡ ਬਾਦਲ ਪੁੱਜ ਗਏ ਸਨ ਅਤੇ ਬੀਤੇ ਕੱਲ੍ਹ ਉਹ ਪੂਰਾ ਦਿਨ ਆਪਣੇ ਘਰ ਪਿੰਡ ਵਿੱਚ ਹੀ ਰਹੇ, ਜਿਸ ਦੌਰਾਨ ਉਹਨਾਂ ਨੇ ਵਰਕਰਾਂ ਨਾਲ ਮੁਲਾਕਾਤਾਂ ਵੀ ਕੀਤੀਆਂ। ਬਾਦਲ ਦੀ ਸਿਆਸੀ ਤਬੀਅਤ ਤੇ ਨਜ਼ਰ ਮਾਰੀਏ ਤਾਂ ਪਾਰਟੀ ਦੇ ਏਡੇ ਵੱਡੇ ਸੰਕਟ ਮੌਕੇ ਉਹਨਾਂ ਦਾ ਟਿਕ ਬੈਠਣਾ ਕਈ ਸਿਆਸੀ ਇਸ਼ਾਰੇ ਕਰਦਾ ਹੈ। ਪਟਿਆਲਾ ਰੈਲੀ ਮਗਰੋਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਿੱਲੀ ਚਲੇ ਗਏ ਸਨ। ਸੂਤਰ ਦੱਸਦੇ ਹਨ ਕਿ ਪਰਿਵਾਰ ਨੇ ਬਾਦਲ ਤੇ ਇਹੋ ਦਬਾਅ ਪਾਇਆ ਹੈ ਕਿ ਬਾਗੀਆਂ ਨੂੰ ਹੁਣ ਮੂੰਹ ਨਾ ਲਾਇਆ ਜਾਵੇ, ਪਰ ਬਾਦਲ ਖੁਦ ਹਾਲੇ ਵੀ ਜਲਦੀ ਪਾਰਟੀ ਸੰਕਟ ਨੂੰ ਨਜਿੱਠਣ ਦੇ ਰੌਂ ਵਿੱਚ ਹਨ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਅਤੇ ਐਮਪੀ ਸੁਖਦੇਵ ਸਿੰਘ ਢੀਂਡਸਾ ਦੇ ਅਸਤੀਫੇ ਮਗਰੋਂ ਪਾਰਟੀ ਵਿੱਚ ਸੰਕਟ ਦੀ ਸ਼ੁਰੂਆਤ ਹੋਈ ਸੀ। ਵੱਡੇ ਬਾਦਲ ਬਾਰੇ ਆਖਿਆ ਜਾਂਦਾ ਹੈ ਕਿ ਉਹ ਖਿਲਾਰੇ ਨੂੰ ਨੱਪਣ ਲਈ ਕਦੀ ਵੀ ਦੇਰ ਨਹੀਂ ਲਗਾਉਂਦੇ ਹਨ, ਪਰ ਮਾਮਲਾ ਉਦੋਂ ਹੀ ਸ਼ੱਕੀ ਬਣ ਗਿਆ ਸੀ ਜਦੋਂ ਬਾਦਲ ਨੇ ਰੁੱਸਿਆਂ ਨੂੰ ਪਟਿਆਲਾ ਰੈਲੀ ਮਗਰੋਂ ਮਨਾਉਣ ਦੀ ਗੱਲ ਆਖੀ ਸੀ। ਉਧਰ ਸਾਬਕਾ ਮੰਤਰੀ ਸੇਵਾ ਸਿੰਘ ਸੇਖਵਾਂ ਦਾ ਵੀ ਕਹਿਣਾ ਹੈ ਕਿ ਪਾਰਟੀ ਲੀਡਰਸ਼ਿਪ ਦੀ ਤਰਫੋਂ ਪਟਿਆਲਾ ਰੈਲੀ ਤੋਂ ਬਾਅਦ ਉਹਨਾਂ ਨਾਲ ਕੋਈ ਸੰਪਰਕ ਨਹੀਂ ਕੀਤਾ ਗਿਆ ਹੈ, ਜਿਸ ਤੋਂ ਲੀਡਰਸ਼ਿਪ ਦੀ ਪਾਰਟੀ ਬਚਾਉਣ ਦੀ ਪਹੁੰਚ ਸ਼ੱਕੀ ਜਾਪਦੀ ਹੈ। ਉਹਨਾਂ ਆਖਿਆ ਹੈ ਕਿ ਪਾਰਟੀ ਬਚਾਉਣੀ ਹੈ ਜਾਂ ਨਹੀਂ, ਇਹ ਤਾਂ ਲੀਡਰਸ਼ਿਪ ਦੀ ਮਰਜ਼ੀ ਹੈ। ਸੇਖਵਾਂ ਨੇ ਇਹ ਵੀ ਆਖਿਆ ਹੈ ਕਿ ਦੋ ਦਿਨਾਂ ਮਗਰੋਂ ਪਾਰਟੀ ਦੇ ਮਾਝੇ ਵਿਚਲੇ ਤਿੰਨਾਂ ਲੀਡਰਾਂ ਨੇ ਮੀਟਿੰਗ ਰੱਖੀ ਹੈ, ਜਿਸ ਵਿੱਚ ਹੁਣ ਤਕਰੀਬਨ ਆਖਰੀ ਫੈਸਲਾ ਹੀ ਲਿਆ ਜਾਵੇਗਾ। ਉਹਨਾਂ ਕਿਹਾ ਕਿ ਬ੍ਰਹਮਪੁਰਾ ਪਰਿਵਾਰ ਵਿੱਚ ਕੋਈ ਸਮਾਜਿਕ ਪ੍ਰੋਗਰਾਮ ਹੋਣ ਕਰਕੇ ਇਹ ਮੀਟਿੰਗ ਲੇਟ ਹੋਈ ਹੈ। ਉਹਨਾਂ ਇਹ ਵੀ ਦੱਸਿਆ ਕਿ ਪਟਿਆਲਾ ਰੈਲੀ ਤੋਂ ਪਹਿਲਾਂ ਲੀਡਰਸ਼ਿਪ ਨੇ ਉਹਨਾਂ ਨਾਲ ਸੰਪਰਕ ਕੀਤਾ ਸੀ, ਪਰ ਬਾਅਦ ਵਿੱਚ ਨਹੀਂ ਕੀਤਾ ਗਿਆ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਰਣਜੀਤ ਸਿੰਘ ਬ੍ਰਹਮਪੁਰਾ, ਰਤਨ ਸਿੰਘ ਅਜਨਾਲਾ, ਸੇਵਾ ਸਿੰਘ ਸੇਖਵਾਂ ਭਵਿੱਖ ਵਿੱਚ ਅਗਲੀ ਮੀਟਿੰਗ ਦੌਰਾਨ ਪਾਰਟੀ ਦੇ ਬਾਰੇ ਕੀ ਫੈਸਲਾ ਲੈਂਦੇ ਹਨ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਪ੍ਰਕਾਸ਼ ਸਿੰਘ ਬਾਦਲ ਇਹਨਾਂ ਤਿੰਨਾਂ ਬਾਗੀ ਆਗੂਆਂ ਨੂੰ ਕਿਵੇਂ ਮਨਾਉਂਦੇ ਹਨ। Bureau report, Punjab today.